ਰਹੇ। ਗੁਰੂ ਰੂਪ ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਆਪ ਜੀ ਵਡਭਾਗੀ ਹੋ ਜੋ ਤੀਸਰੇ ਪਾਤਸ਼ਾਹ ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਿਰ, ਨਿਧੇਰਨ ਕੇ ਧੀਰ, ਪੀਰਨ ਕੇ ਪੀਰ, ਦਿਆਲ ਗਈ ਬਹੋੜ, ਜਗਤ ਬੰਦੀ ਛੋੜ, ਭੰਨਨ ਘੜਨ ਸਮਰੱਥ, ਸਭ ਜੀਵ ਕਾ ਜਿਸ ਹੱਥ। ਗੁਰੂ ਅੰਗਦ ਦੇਵ ਜੀ ਵੱਲੋਂ ਬਾਰਾਂ ਬਖਸ਼ਿਸ਼ਾਂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਪ੍ਰਾਪਤ ਹੋਈਆਂ। ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰ ਅਸਥਾਨ ਗੁਰਦੁਆਰਾ ਸੰਨ ਸਾਹਿਬ ਵਿਖੇ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਚਵਰ ਛਤਰ ਤਖਤ ਦੇ ਮਾਲਕ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਆਪ ਸਭ ਸੰਗਤ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਗੁਰੂ ਕੀ ਸੰਗਤ ਵੱਡੇ ਭਾਗਾਂ ਦੇ ਨਾਲ ਪ੍ਰਾਪਤ ਹੁੰਦੀ ਹੈ। ਜਿਸ ਮਨੁੱਖ ਦੀ ਕਿਸਮਤ ਦੇ ਵਿੱਚ, ਭਾਗਾਂ ਦੇ ਵਿੱਚ ਗੁਰੂ ਕੀ ਸੰਗਤ ਲਿਖੀ ਹੋਵੇ, ਗੁਰੂ ਘਰ ਆਉਣਾ, ਸੇਵਾ ਸਿਮਰਨ ਕਰਨੀ, ਉਹ ਮਨੁੱਖ ਗੁਰੂ ਕੀ ਸੰਗਤ ਕਰ ਸਕਦਾ ਹੈ, ਗੁਰੂ ਘਰ ਆ ਸਕਦਾ ਹੈ, ਗੁਰੂ ਦੀ ਸੇਵਾ ਕਰ ਸਕਦਾ ਹੈ। ਭਾਗਾਂ ਤੋਂ ਬਗੈਰ ਮਨੁੱਖ ਦੇ ਆਪਣੇ ਵੱਸ ਨਹੀਂ। ਜੇ ਸਤਿਗੁਰੂ ਹੀ ਕਿਰਪਾ ਕਰਨ, ਦਇਆ ਕਰਨ, ਤਾਂ ਹੀ ਮਨੁੱਖ ਗੁਰੂ ਵਾਲਾ ਬਣ ਸਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਜੋ ਅੱਜ ਦਾ ਫਰਮਾਨ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਬਖਸ਼ਿਸ਼ ਕੀਤਾ ਹੈ, ਪੰਜ ਸੌ ਸਤੱਤਰ ਤੇ ਅਠੱਤਰ ਅੰਗ ਤੇ ਸੁਭਾਈਮਾਨ ਹੈ। ਕੁਝ ਕੁ ਸਮਾਂ ਆਪਾਂ Hukamnama sahib ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਕਰਨੀ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ। ਸ਼ਲੋਕ। ਦੇਹ ਅੰਧਾਰੀ ਅੰਧ ਸੁੰਜੀ ਨਾਮ ਵਿਹੂਣੀਆ, ਨਾਨਕ ਸਫਲ ਜਨਮ ਜੈ ਘਟ ਵੁਠਾ ਸੱਚ ਧਣੀ।
ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜ਼ਿਕਰ ਕੀਤਾ ਹੈ ਇੱਕ ਉਹਨਾਂ ਮਨੁੱਖਾਂ ਦਾ ਕਿ ਜਿਨ੍ਹਾਂ ਨੇ ਪਰਮਾਤਮਾ ਨੂੰ ਭੁਲਾਇਆ ਹੋਇਆ ਹੈ, ਵਿਸਾਰਿਆ ਹੋਇਆ ਹੈ। ਤੇ ਦੂਸਰੀ ਪੰਕਤੀ ਦੇ ਅੰਦਰ ਸਤਿਗੁਰਾਂ ਨੇ ਉਹਨਾਂ ਮਨੁੱਖਾਂ ਦੀ, ਗੁਰਮੁਖਾਂ ਦੀ ਗੱਲ ਕੀਤੀ ਆ ਜਿਨ੍ਹਾਂ ਨੇ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾਇਆ ਹੈ। ਉਹਨਾਂ ਦਾ ਜਨਮ ਸਤਿਗੁਰਾਂ ਨੇ ਆਖਿਆ ਕਿ ਉਹ ਧੰਨ ਹੈ, ਉਹਨਾਂ ਦਾ ਜਨਮ ਸਫਲ ਹੈ ਜਿਨ੍ਹਾਂ ਨੇ ਸਤਿਗੁਰਾਂ ਨੂੰ ਆਪਣੇ ਹਿਰਦੇ ਵਿੱਚ ਵਸਾਉਣਾ ਕੀਤਾ ਹੈ। ਸਤਿਗੁਰੂ ਜੀ ਆਰੰਭ ਦੇ ਵਿੱਚ ਸਾਨੂੰ ਸਮਝਾ ਰਹੇ ਹਨ ਕਿ ਦੇਹ ਅੰਧਾਰੀ ਅੰਧ ਸੁੰਜੀ ਨਾਮ ਵਿਹੂਣੀਆ। ਦੇਹ ਕਹਿੰਦੇ ਹਨ ਇਹ ਸਰੀਰ ਨੂੰ, ਸਾਢੇ ਤ੍ਰੈ ਮਣ ਦੇਹਰੀ ਚੱਲੈ ਪਾਣੀ ਅੰਨ। ਇਹ ਜਿਹੜੀ ਸਾਡੀ ਦੇਹ ਹੈ, ਸਰੀਰ ਆ, ਸਤਿਗੁਰਾਂ ਨੇ ਆਖੇ ਸਾਢੇ ਤਿੰਨ ਮਣ ਦੀ, ਇਹ ਪਾਣੀ ਤੇ ਅੰਨ ਦੇ ਨਾਲ ਚੱਲਦੀ ਹੈ। ਤੇ ਜਿਨ੍ਹਾਂ ਮਨੁੱਖਾਂ ਨੇ ਇਸ ਸਰੀਰ ਦੇ ਅੰਦਰ, ਦੇਹ ਦੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਜਪਿਆ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਵਿਹੂਣੇ ਹਨ, ਸਖਣੇ ਹਨ, ਉਹਨਾਂ ਦੀ ਇਹ ਦੇਹ ਜਿਹੜਾ ਸਰੀਰ ਹੈ ਉਹ ਅੰਨ੍ਹਾ ਹੈ। ਉਹ ਆਪਣੇ ਹੀ ਅਹੰਕਾਰ ਦੇ ਵਿੱਚ ਤੁਰੇ ਫਿਰਦੇ ਹਨ, ਅੰਧੇ ਹੋ ਕਰਕੇ ਹੀ ਆਪਣਾ ਜੀਵਨ ਜਿਹੜਾ ਹੈ ਉਹਨੂੰ ਬਤੀਤ ਕਰ ਰਹੇ ਹਨ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਨਹੀਂ ਜਪਦੇ, ਗੁਰੂ ਦੀ ਸੇਵਾ ਨਹੀਂ ਕਰਦੇ, ਗੁਰੂ ਘਰ ਨਹੀਂ ਆਉਂਦੇ, ਉਹਨਾਂ ਦਾ ਜਿਹੜਾ ਜਨਮ ਆ, ਉਹਨਾਂ ਦੀ ਇਹ ਦੇਹ ਸਰੀਰ ਆ, ਉਹ ਅੰਧਾ ਏ, ਨਾਮ ਤੋਂ ਵਿਹੂਣਾ ਏ, ਉਹ ਸਖਣਾ ਏ। ਇਹ ਮਨੁੱਖ ਅੰਧਾ ਕਿਸ ਤਰ੍ਹਾਂ ਹੈ? ਸਤਿਗੁਰਾਂ ਨੇ ਸਾਨੂੰ ਗੁਰਬਾਣੀ ਦੇ ਅੰਦਰ ਸਮਝਾਇਆ ਹੈ। ਇੱਕ ਅੰਨ੍ਹੇ ਮਨੁੱਖ ਉਹ ਹਨ ਜਿਨ੍ਹਾਂ ਦੀ ਅੱਖਾਂ ਦੀ ਜੋਤ ਪਰਮਾਤਮਾ ਵੱਲੋਂ ਨਹੀਂ ਹੈ। ਪਰ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਅੱਖਾਂ ਦੀ ਜਿਨ੍ਹਾਂ ਦੀ ਜੋਤ ਨਹੀਂ ਹੈ, ਅਸਲ ਵਿੱਚ ਉਹ ਮਨੁੱਖ ਅੰਨ੍ਹੇ ਨਹੀਂ ਆ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਭੁਲਾਇਆ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲ ਗਏ ਹਨ, ਅਸਲ ਦੇ ਵਿੱਚ ਉਹ ਮਨੁੱਖ ਅੰਨ੍ਹੇ ਹਨ। ਅੰਧੇ ਸੇ ਨਾ ਆਖੀਅਨ ਜਿਨ ਮੁਖ ਲੋਇਨ ਨਾਹੇ, ਅੰਧੇ ਸੇਈ ਨਾਨਕਾ ਜੇ ਖਸਮੋ ਘੁੱਥੇ ਜਾਹੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਉਹ ਮਨੁੱਖ ਅੰਨ੍ਹੇ ਨਹੀਂ ਆ ਜਿਨ੍ਹਾਂ ਦੀ ਅੱਖਾਂ ਦੀ ਜੋਤ ਨਹੀਂ, ਅਸਲ ਵਿੱਚ ਅੰਨ੍ਹੇ ਮਨੁੱਖ ਉਹ ਹਨ ਜਿਹੜੇ ਖਸਮ ਤੋਂ, ਪਰਮਾਤਮਾ ਪਤੀ ਤੋਂ ਜਿਨ੍ਹਾਂ ਦੀ ਦੇਹ ਵਿਹੂਣੀ ਹੈ, ਜਿਨ੍ਹਾਂ ਦੇ ਅੰਦਰ ਆਤਮੇ ਪਰਮਾਤਮਾ ਦਾ ਨਾਮ ਨਹੀਂ ਹੈ, ਸੇਵਾ ਭਜਨ ਬੰਦਗੀ ਨਹੀਂ ਹੈ। ਸਾਚੀ ਲਿਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰੀਐ। ਪਰਮਾਤਮਾ ਦੀ ਲਿਵ ਤੋਂ ਬਗੈਰ ਇਹ ਸਾਡੀ ਜਿਹੜੀ ਦੇਹ ਹੈ, ਗੁਰੂ ਅਮਰਦਾਸ ਜੀ ਰੋਜ਼ ਆਨੰਦ ਸਾਹਿਬ ਜੀ ਬਾਣੀ ਵਿੱਚ ਸਾਨੂੰ ਸਮਝਾਉਂਦੇ ਹਨ ਕਿ ਸਾਚੀ ਲਿਵੈ ਬਿਨ ਦੇਹ ਨਿਮਾਣੀ, ਉਹ ਪਰਮਾਤਮਾ ਦੀ ਸੱਚੀ ਲਿਵ ਤੋਂ ਬਗੈਰ ਜਿਹੜਾ ਮਨੁੱਖ ਉਸ ਪਰਮਾਤਮਾ ਦੇ ਨਾਲ ਲਿਵ ਨਹੀਂ ਜੁੜਦਾ, ਉਹਦੀ ਦੇਹ ਜਿਹੜੀ ਹੈ ਉਹ ਨਿਮਾਣੀ ਹੈ, ਨਿਆਸਰੀ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਮਝਾਉਣਾ ਕੀਤਾ ਹੈ ਕਿ ਉਹ ਪਰਮਾਤਮਾ ਦਾ ਨਾਮ ਜਪਣਾ ਕਰੋ, ਨਹੀਂ ਤੇ ਇਹ ਜਿਹੜੀ ਤੁਹਾਡੀ ਦੇਹ ਆ, ਸਰੀਰ ਆ, ਇਹ ਅੰਧਾ ਹੈ। ਦੇਹ ਅੰਧਾਰੀ ਅੰਧ ਸੁੰਜੇ ਨਾਮ ਵਿਹੂਣੀਆਂ, ਨਾਮ ਤੋਂ ਬਗੈਰ ਹੈ। ਅਕਾਲ ਪੁਰਖ ਵਾਹਿਗੁਰੂ ਦਾ ਜਿਹੜੇ ਮਨੁੱਖ ਨਾਮ ਨਹੀਂ ਜਪਦੇ, ਗੁਰੂ ਵਾਲੇ ਨਹੀਂ ਬਣਦੇ, ਤਾਂ ਕਰਕੇ ਸਰੀਰ ਅੰਨ੍ਹਾ ਹੈ। ਤੇ ਅੰਧਾ ਮਨੁੱਖ ਹੋਇਆ ਕਈ ਜਿਹੜੇ ਹਨ ਉਹ ਠੋਡੇ ਖਾਂਦਾ ਹੈ, ਠੋਕਰਾਂ ਖਾਂਦਾ ਹੈ, ਡਿੱਗਦਾ ਹੈ। ਜਿਹੜੇ ਮਨੁੱਖ ਦੀ ਅੱਖਾਂ ਦੀ ਜੋਤ ਨਹੀਂ ਹੈ, ਜਾਂ ਤੇ ਉਹਨੂੰ ਹੱਥ ਦੇ ਵਿੱਚ ਸੋਟੀ ਫੜਨੀ ਪੈਂਦੀ ਹੈ, ਜਾਂ ਉਹਨੂੰ ਕਿਸੇ ਮਨੁੱਖ ਦੀ ਬਾਂਹ ਫੜਨੀ ਪੈਂਦੀ ਹੈ, ਤਾਂ ਉਹ ਅਸਲੀ ਸਹੀ ਮਾਰਗ 'ਤੇ ਤੁਰ ਸਕਦਾ ਹੈ। ਤੇ ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਤੋਂ ਵਿਹੂਣੇ ਹਨ, ਅੰਨ੍ਹੇ ਹਨ, ਉਹ ਕਦੇ ਵੀ ਸੱਚ ਦੇ ਮਾਰਗ 'ਤੇ ਨਹੀਂ ਚੱਲ ਸਕਦੇ। ਇਹ ਮਨੁੱਖ ਆਪਣੇ ਅਹੰਕਾਰ ਦੇ ਵਿੱਚ ਅੰਨ੍ਹਾ ਹੈ, ਹਉਮੈ ਦੇ ਵਿੱਚ ਅੰਨ੍ਹਾ ਹੋਇਆ ਹੈ, ਕਾਮ ਦੇ ਵਿੱਚ, ਕ੍ਰੋਧ ਦੇ ਵਿੱਚ, ਮੋਹ ਲੋਭ ਦੇ ਵਿੱਚ ਅੰਨ੍ਹਾ ਹੋਇਆ ਹੈ। ਇਹ ਪਰਮਾਤਮਾ ਦੇ ਨਾਮ ਨੂੰ ਇਹਨੇ ਭੁਲਾਇਆ ਏ, ਸਖਣਾ ਏ। ਤਾਂ ਕਰਕੇ ਸਤਿਗੁਰੂ ਜੀ ਕਹਿਣ ਲੱਗੇ ਕਿ ਉਹਨਾਂ ਮਨਮੁਖਾਂ ਦੀ ਦੇਹ ਜਿਹੜੀ ਹੈ ਉਹ ਅੰਧੀ ਹੈ। ਪਰਮਾਤਮਾ ਦੇ ਨਾਮ ਨੂੰ ਜਿਹੜੇ ਮਨੁੱਖ ਨਹੀਂ ਜਪਦੇ, ਜਿਨ੍ਹਾਂ ਨੇ ਭੁਲਾਇਆ ਹੈ, ਉਹ ਸਦਾ ਹੀ ਅੰਧੇ ਹਨ। ਸਤਿਗੁਰੂ ਸਾਨੂੰ ਰੋਜ਼ ਹੀ ਕਿਰਪਾ ਕਰਦੇ ਹਨ ਕਿ ਪਰਮਾਤਮਾ ਦੇ ਨਾਮ ਨੂੰ ਜਪਣਾ ਕਰੋ, ਸਿਮਰਨ ਕਰੋ। ਸਤਿਗੁਰਾਂ ਨੇ ਮਰਿਆਦਾ ਵੀ ਰੱਖੀ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਪਰਮਾਤਮਾ ਦੇ ਨਾਮ ਨੂੰ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਕਰਕੇ ਜਪਣਾ ਕਰੋ, ਇਹ ਸਰੀਰ ਮਨ ਤੇ ਤਨ ਆ ਜਿਹੜਾ ਤੁਹਾਡਾ, ਇਹ ਅਰੋਗ ਹੋ ਜਾਵੇਗਾ।
ਪਰਮਾਤਮਾ ਦੇ ਨਾਮ ਤੋਂ ਬਿਨਾਂ ਇਹ ਦੇਹ ਸੱਖਣੀ ਆ, ਸੁੰਜੀ ਆ, ਅੰਧੀ ਆ। ਅੱਗੇ ਸਤਿਗੁਰਾਂ ਨੇ ਜ਼ਿਕਰ ਕੀਤਾ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਗੁਰਮੁਖਾਂ ਨੇ, ਨਾਨਕ ਸਫਲ ਜਨਮ ਜੈ ਘਟ ਵੁਠਾ ਸੱਚ ਧਨੀ। ਜਿਨ੍ਹਾਂ ਨੇ ਨਾਮ ਨਹੀਂ ਜਪਿਆ ਉਹ ਆਪਣੇ ਜੀਵਨ ਨੂੰ ਵਿਅਸਤਾ ਗਵਾ ਕੇ ਗਏ ਹਨ, ਪਰ ਜਿਹੜੇ ਇਹਨਾਂ ਨੇ ਗੁਰਮੁਖਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ, ਜਿਨ੍ਹਾਂ ਦੇ ਹਿਰਦੇ ਵਿੱਚ ਉਹ ਪਰਮਾਤਮਾ ਹਿਰਦੇ ਦੇ ਘਟ ਵਿੱਚ ਵਸਦਾ ਏ, ਮਨ ਕਰਕੇ ਪਰਮਾਤਮਾ ਨੂੰ ਜਪਦੇ ਹਨ, ਉਹ ਸੱਚਾ ਧਨੀ ਪਰਮਾਤਮਾ ਜਿਨ੍ਹਾਂ ਦੇ ਹਿਰਦੇ ਵਿੱਚ ਆ ਵਸਿਆ ਏ, ਨਾਨਕ ਸਫਲ ਜਨਮ, ਉਹਨਾਂ ਮਨੁੱਖਾਂ ਦਾ ਇਹ ਜਨਮ ਸਫਲ ਹੈ। ਆਉਣਾ ਦੁਨੀਆ ਤੇ ਸਫਲ ਏ, ਨਹੀਂ ਤੇ ਮਨੁੱਖ ਜਿਹੜਾ ਹੈ ਉਹ ਪਰਮਾਤਮਾ ਨੂੰ ਭੁਲਾ ਕਰਕੇ ਤੇ ਆਪਣਾ ਜੀਵਨ ਵਿਅਸਤਾ ਹੀ ਗਵਾ ਰਿਹਾ ਹੈ। ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ, ਜਿਉ ਬਨ ਪੱਕ ਫਲ ਭੋਏ ਗਿਰੇ, ਬਹੁਰ ਨਾ ਲਾਗੈ ਡਾਰ। ਭਗਤ ਸਾਹਿਬ ਜੀ ਕਹਿੰਦੇ ਹਨ ਕਿ ਇਹ ਮਨੁੱਖਾ ਦੇਹੀ ਪਰਮਾਤਮਾ ਨੇ ਦਿੱਤੀ ਏ, ਬੜਾ ਜਨਮ ਦੁਰਲੰਭ ਹੈ। ਮਾਨਸ ਜਨਮ ਦੁਰਲੰਭ ਹੈ, ਬੜੀ ਔਖੀ ਘਾਲ ਕਮਾਈ ਦੇ ਨਾਲ ਮਿਲਿਆ ਏ। ਜੇ ਕਿਤੇ ਮਨੁੱਖ ਨੇ ਪਿਛਲੇ ਜਨਮਾਂ ਦੇ ਵਿੱਚ ਚੰਗੇ ਕਰਮ ਕੀਤੇ ਆ ਤਾਂ ਮਨੁੱਖ ਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਈ ਹੈ, ਨਹੀਂ ਤੇ ਇਸ ਦੇਹੀ ਕੋ ਸਿਮਰਹਿ ਦੇਵ, ਸੋ ਦੇਹੀ ਭਜ ਹਰ ਕੀ ਸੇਵ। ਇਸ ਦੇਹੀ ਨੂੰ ਜਿਹੜੇ ਦੇਵੀ ਦੇਵਤੇ ਹਨ ਉਹ ਵੀ ਲੋਚਦੇ ਹਨ ਕਿ ਸਾਨੂੰ ਇਹ ਮਨੁੱਖਾ ਦੇਹੀ ਪ੍ਰਾਪਤ ਹੋਵੇ ਤੇ ਅਸੀਂ ਪਰਮਾਤਮਾ ਦਾ ਨਾਮ ਜਪ ਕਰਕੇ ਤੇ ਸੱਚਖੰਡ ਦੇ ਵਾਸੀ ਹੋਈਏ। ਇਹ ਦੇਹੀ ਪਰਮਾਤਮਾ ਦੀ ਸੇਵਾ ਕਰਨ ਕਰਕੇ ਮਿਲੀ ਹੈ ਤੇ ਜਿਹੜਾ ਮਨੁੱਖਾ ਜਨਮ ਹੈ ਉਹ ਦੁਰਲੰਭ ਹੈ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਹੀਰਿਆਂ ਦੀ ਨਿਆਈ ਹੈ ਪਰਮਾਤਮਾ ਨੇ ਸਾਨੂੰ ਜਨਮ ਦਿੱਤਾ ਹੈ। ਅਸੀਂ ਪਰਮਾਤਮਾ ਨੂੰ ਨਾ ਪਛਾਣਦੇ, ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਾ ਜਪਦੇ ਹੋਏ ਕੌਡੀਆਂ ਦੇ ਬਦਲੇ ਗਵਾ ਰਹੇ ਹਾਂ। ਸਤਿਗੁਰੂ ਜੀ ਕਹਿਣ ਲੱਗੇ ਕਿ ਉਹਨਾਂ ਦਾ ਜਨਮ ਸਫਲ ਏ। ਧੰਨ ਆ ਕਿੰਨਾ ਮਨੁੱਖਾਂ ਦਾ, ਨਾਨਕ ਸਫਲ ਜਨਮ ਜੈ ਘਟ ਵੁਠਾ ਸੱਚ ਧਨੀ। ਜਿਨ੍ਹਾਂ ਮਨੁੱਖਾਂ ਦੇ ਹਿਰਦੇ ਵਿੱਚ ਪਰਮਾਤਮਾ ਆਪ ਆਣ ਕਰਕੇ ਵਸ ਗਿਆ ਏ, ਉਹਨਾਂ ਦਾ ਸੰਸਾਰ ਤੇ ਆਉਣਾ ਸਫਲ ਹੈ। ਉਹੀ ਮਨੁੱਖ ਇਸ ਸੰਸਾਰ ਤੇ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਏ ਹਨ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਤੇ ਅਕਾਲ ਪੁਰਖ ਵਾਹਿਗੁਰੂ ਨੂੰ ਹਿਰਦੇ ਦੇ ਵਿੱਚ ਵਸਾਇਆ ਏ।
ਸ਼ੰਤ ਤਿਨ ਖੰਨੀਐ ਵੰਜਾਂ ਜਿਨ ਮੇਰਾ ਹਰ ਪ੍ਰਭ ਡੀਠਾ ਰਾਮ। ਸਤਿਗੁਰੂ ਜੀ ਸੰਤਾਂ ਦੇ ਅੰਦਰ ਕਿਰਪਾ ਕਰ ਰਹੇ ਹਨ ਕਿ ਅਸੀਂ ਉਹਨਾਂ ਮਨੁੱਖਾਂ ਤੋਂ ਵਾਰਨੇ ਜਾਂਦੇ ਹਾਂ। ਖੰਨੀਐ ਵੰਜਾਂ ਦਾ ਅਰਥ ਹੈ ਕਿ ਟੋਟੇ ਟੋਟੇ ਹੋ ਕਰਕੇ ਉਹਨਾਂ ਮਨੁੱਖਾਂ ਤੋਂ ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪਿਆ ਏ, ਅਕਾਲ ਪੁਰਖ ਵਾਹਿਗੁਰੂ ਦੇ ਦਰਸ਼ਨ ਕੀਤੇ ਹਨ, ਆਪਣੀਆਂ ਅੱਖਾਂ ਦੇ ਨਾਲ ਵੇਖਿਆ ਹੈ। ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਬਾਸ ਨਾ ਪਰਿਆ ਰੇ। ਜਿਨ੍ਹਾਂ ਨੇ ਉਸ ਗੁਰੂ ਨਾਨਕ ਦੇਵ ਜੀ ਦੇ ਪਰਮਾਤਮਾ ਦੇ ਦਰਸ਼ਨ ਕੀਤੇ ਹਨ, ਉਹ ਗਰਭ ਦੀਆਂ ਜੂਨਾਂ ਵਿੱਚ ਜਨਮ ਮਰਨ ਵਿੱਚ ਬਾਰ-ਬਾਰ ਨਹੀਂ ਆਉਂਦੇ। ਜਿਨ੍ਹਾਂ ਨੇ ਉਸ ਪਰਮਾਤਮਾ ਦੇ ਦਰਸ਼ਨ ਕਰ ਲਏ ਹਨ, ਉਹ ਕਦੇ ਵੀ ਜਨਮ ਮਰਨ ਦੇ ਗੇੜ ਵਿੱਚ ਨਹੀਂ ਆਉਂਦੇ, ਉਹਨਾਂ ਦਾ ਜਨਮ ਮਰਨ ਮੁੱਕ ਜਾਂਦਾ ਏ। ਸਤਿਗੁਰੂ ਜੀ ਕਹਿੰਦੇ ਕਿ ਅਸੀਂ ਉਹਨਾਂ ਮਨੁੱਖਾਂ ਤੋਂ, ਉਹਨਾਂ ਸੰਤ ਜਨਾਂ ਤੋਂ, ਗੁਰੂ ਕੇ ਸਿੱਖਾਂ ਤੋਂ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਟੋਟੇ ਹੋ ਹੋ ਕਰਕੇ ਜਾਂਦੇ ਹਾਂ। ਜਿਨ ਮੇਰਾ ਹਰ ਪ੍ਰਭ ਡੀਠਾ ਰਾਮ, ਜਿਨ੍ਹਾਂ ਨੇ ਮੇਰੇ ਪਰਮਾਤਮਾ ਪਤੀ ਅਕਾਲ ਪੁਰਖ ਵਾਹਿਗੁਰੂ, ਰਾਮ ਦਾ ਅਰਥ ਹੈ ਜਿਹੜਾ ਰਮਿਆ ਹੋਇਆ ਹੈ, ਘਟ ਘਟ ਵਿੱਚ, ਜਰੇ ਜਰੇ ਵਿੱਚ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਰਾਮ ਆ, ਉਹ ਰਮਿਆ ਹੋਇਆ ਹੈ। ਜਿਨ੍ਹਾਂ ਨੇ ਉਸ ਪਰਮਾਤਮਾ ਦੇ ਦਰਸ਼ਨ ਕੀਤੇ ਹਨ, ਅਸੀਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਕੁਰਬਾਨ ਜਾਂਦੇ ਹਾਂ। ਜਨ ਜਨ ਚਾਖੇ ਜਨ ਚਾਖ ਅਘਾਣੇ ਹਰ ਹਰ ਅੰਮ੍ਰਿਤ ਮੀਠਾ ਰਾਮ ਹੈ। ਜਿਹੜੇ ਹਰੀ ਦੇ ਜਨ ਹਨ, ਸੰਤ ਹਨ, ਉਹਨਾਂ ਨੇ ਪਰਮਾਤਮਾ ਦੇ ਨਾਮ ਨੂੰ ਚੱਖਿਆ ਹੈ। ਤੇ ਜਦੋਂ ਉਹਨਾਂ ਨੇ ਪਰਮਾਤਮਾ ਦੇ ਨਾਮ ਨੂੰ ਚੱਖਿਆ ਏ, ਉਹਦਾ ਸਵਾਦ ਮਾਣਿਆ, ਉਦੋਂ ਉਹ ਅਘਾਣੇ ਹੋ ਗਏ। ਅਘਾਣੇ ਦਾ ਅਰਥ ਹੁੰਦਾ ਤ੍ਰਿਪਤ ਹੋ ਜਾਣਾ, ਰੱਜ ਜਾਣਾ। ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਏ, ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨੂੰ ਚਖਣਾ ਕੀਤਾ ਏ, ਸਵਾਦ ਮਾਣਿਆ ਏ, ਉਹ ਤ੍ਰਿਪਤ ਹੋ ਗਏ। ਜਿੰਨਾ ਚਿਰ ਅਸੀਂ ਦੁਨਿਆਵੀ ਭੋਜਨ ਆਪਣੀ ਜ਼ਬਾਨ ਤੇ ਨਾ ਰੱਖੀਏ, ਨਾ ਖਾਈਏ, ਓਨਾ ਚਿਰ ਨਾ ਤੇ ਸਾਡੇ ਪੇਟ ਦੀ ਪੂਰਤੀ ਹੁੰਦੀ, ਤ੍ਰਿਪਤ ਹੁੰਦਾ ਹੈ, ਨਾ ਹੀ ਸਾਨੂੰ ਸਵਾਦ ਦਾ ਜਿਹੜਾ ਪਤਾ ਲੱਗ ਸਕਦਾ ਹੈ। ਜਿੰਨਾ ਚਿਰ ਅਸੀਂ ਕਿਸੇ ਭੋਜਨ ਨੂੰ ਛਕਾਂਗੇ ਨਹੀਂ, ਚਖਾਂਗੇ ਨਹੀਂ, ਨਾ ਤੇ ਉਹਦੇ ਸਵਾਦ ਦਾ ਪਤਾ ਲੱਗਣਾ ਤੇ ਨਾ ਅਸੀਂ ਸਰੀਰ ਕਰਕੇ ਰੱਜ ਸਕਦੇ ਹਾਂ। ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਹੈ। ਜਿਹੜਾ ਮਨੁੱਖ ਪਰਮਾਤਮਾ ਦੇ ਨਾਮ ਨੂੰ ਚੱਖ ਲੈਂਦਾ ਹੈ, ਸਵਾਦ ਮਾਣ ਲੈਂਦਾ ਹੈ, ਕਹੋ ਕਬੀਰ ਗੂੰਗੈ ਗੁੜ ਖਾਇਆ, ਪੁੱਛੈ ਤੇ ਕਿਆ ਕਹੀਐ।
ਜੇ ਗੂੰਗੇ ਮਨੁੱਖ ਨੂੰ ਗੁੜ ਦਿੱਤਾ ਜਾਵੇ, ਉਹ ਖਾ ਲਵੇ, ਉਹਨੂੰ ਪੁੱਛੀਏ ਕਿ ਕਿੱਦਾਂ ਦਾ ਸਵਾਦ ਹੈ ਤੇ ਉਹ ਹੱਥ ਹੀ ਲਾਵੇਗਾ, ਪੁੱਛਣ ਤੇ ਕੁਝ ਦੱਸੇਗਾ ਨਹੀਂ ਕਿ ਉਹਨੂੰ ਕਿੰਨਾ ਕੁ ਮਿੱਠਾ ਲੱਗਾ, ਰਸ ਆਇਆ ਏ। ਪਰਮਾਤਮਾ ਦਾ ਨਾਮ ਜਿਹੜੇ ਮਨੁੱਖ ਚੱਖ ਲੈਂਦੇ ਹਨ, ਸਵਾਦ ਮਾਣ ਲੈਂਦੇ ਹਨ, ਉਹ ਆਤਮਿਕ ਤੌਰ ਤੇ ਰੱਜ ਜਾਂਦੇ ਹਨ। ਹਰ ਅੰਮ੍ਰਿਤ ਮੀਠਾ ਰਾਮ, ਪਰਮਾਤਮਾ ਦਾ ਨਾਮ ਅੰਮ੍ਰਿਤ ਹੈ, ਮਿੱਠਾ ਹੈ। ਪਰਮਾਤਮਾ ਦੇ ਨਾਮ ਦੇ ਤੁਲ ਕੋਈ ਵੀ ਚੀਜ਼ ਮਿੱਠੀ ਨਹੀਂ। ਕੋਈ ਵੀ ਚੀਜ਼ ਹੈ ਜਿਹੜੀ ਪਰਮਾਤਮਾ ਦੇ ਨਾਮ ਜਿੰਨੀ ਮਿੱਠੀ ਨਹੀਂ, ਸਾਰੀਆਂ ਹੀ ਚੀਜ਼ਾਂ ਫਿੱਕੀਆਂ ਹਨ। ਪਰਮਾਤਮਾ ਦਾ ਨਾਮ ਅੰਮ੍ਰਿਤ ਜਿਨ੍ਹਾਂ ਨੇ ਮਿੱਠਾ ਕਰਕੇ ਮੰਨਿਆ, ਜਿਨ੍ਹਾਂ ਨੇ ਪਰਮਾਤਮਾ ਦੇ ਅੰਮ੍ਰਿਤ ਨਾਮ ਨੂੰ ਪੀਤਾ ਹੈ, ਚਖਣਾ ਕੀਤਾ ਹੈ, ਉਹ ਮਨੁੱਖ ਆਤਮਿਕ ਤੌਰ ਤੇ ਰੱਜ ਜਾਂਦੇ ਹਨ। ਹਰ ਮਨਹਿ ਮੀਠਾ ਪ੍ਰਭੂ ਤੂਠਾ, ਅਮਿਓ ਵੂਠਾ ਸੁਖ ਪਏ। ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਮਿੱਠਾ ਲੱਗਦਾ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦਾ ਰਸ ਚੱਖ ਲਿਆ, ਹਰ ਮਨੇ ਮੀਠਾ, ਜਿਨ੍ਹਾਂ ਨੂੰ ਪਰਮਾਤਮਾ ਮਨ ਕਰਕੇ ਮਿੱਠਾ ਲੱਗਣ ਡਹਿ ਪਿਆ ਏ, ਚੰਗਾ ਲੱਗਣ ਡਹਿ ਪਿਆ ਏ, ਪ੍ਰਭੂ ਤੂਠਾ, ਫਿਰ ਉਹਨਾਂ ਤੇ ਪ੍ਰਭੂ ਪਰਮਾਤਮਾ ਆਪ ਤੁੱਠਦਾ ਹੈ, ਪ੍ਰਸੰਨ ਹੋ ਜਾਂਦਾ ਹੈ। ਅਮਿਓ ਵੂਠਾ, ਤੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਪੀਤਾ ਹੈ, ਆਪਣੇ ਹਿਰਦੇ ਵਿੱਚ ਵਸਾਇਆ ਏ। ਸਤਿਗੁਰੂ ਜੀ ਕਹਿਣ ਲੱਗੇ, ਹੋਇਆ ਕੀ? ਜਿਨ੍ਹਾਂ ਦੇ ਮਨ ਕਰਕੇ ਪਰਮਾਤਮਾ ਨੂੰ ਜਪਿਆ ਏ, ਪਰਮਾਤਮਾ ਦਾ ਨਾਮ ਮਿੱਠਾ ਲੱਗਾ ਏ, ਉਹਨਾਂ ਦੇ ਉੱਤੇ ਪ੍ਰਭੂ ਤੁੱਠਾ ਏ ਤੇ ਪਰਮਾਤਮਾ ਨੇ ਪ੍ਰਸੰਨ ਹੋ ਕਰਕੇ ਕੀਤਾ ਕੀ ਆ? ਸੁੱਖ ਪਏ। ਉਹਨਾਂ ਮਨੁੱਖਾਂ ਨੂੰ ਜ਼ਿੰਦਗੀ ਦੇ ਵਿੱਚ ਸੁੱਖ ਪੈਦਾ ਹੁੰਦਾ ਹੈ, ਆਨੰਦ ਪੈਦਾ ਹੋ ਗਿਆ। ਇਹ ਮਨੁੱਖ ਦੀ ਤਲਾਸ਼ ਆ ਕਿ ਸਾਰੀ ਉਮਰ ਭੱਜਦਾ ਸੁੱਖਾਂ ਦੇ ਪਿੱਛੇ। ਸੁੱਖ ਪਰਮਾਤਮਾ ਦੇ ਨਾਮ ਵਿੱਚ ਆ। ਜਿੰਨਾ ਚਿਰ ਪਰਮਾਤਮਾ ਇਹਦੇ ਮਨ ਨੂੰ ਸ਼ਾਂਤ ਨਹੀਂ ਕਰਦਾ, ਦੁਨਿਆਵੀ ਪਦਾਰਥਾਂ ਤੋਂ ਤ੍ਰਿਪਤ ਨਹੀਂ ਹੁੰਦਾ, ਓਨਾ ਚਿਰ ਇਹ ਤਪਦਾ ਤੇ ਸੜਦਾ ਹੈ। ਤੇ ਜਦੋਂ ਇਸ ਮਨੁੱਖ ਨੂੰ ਪਰਮਾਤਮਾ ਦਾ ਨਾਮ ਮਨ ਕਰਕੇ ਮਿੱਠਾ ਲੱਗਦਾ ਹੈ, ਉਦੋਂ ਪਰਮਾਤਮਾ ਇਸ ਮਨੁੱਖ ਦੇ ਉੱਤੇ ਤੁੱਠਦਾ, ਪ੍ਰਸੰਨ ਹੋ ਜਾਂਦਾ। ਅਮਿਓ ਵੂਠਾ ਸੁਖ ਪਏ, ਫਿਰ ਇਸ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਂਦਾ ਹੈ। ਦੁੱਖ ਨਾਸ ਭਰਮ ਬਿਨਾਸ਼ ਤਨ ਤੇ, ਜਪ ਜਗਦੀਸ਼ ਈਸਹਿ ਜੈ ਜੈ। ਜਦੋਂ ਇਹ ਮਨੁੱਖ ਪਰਮਾਤਮਾ, ਜਗਦੀਸ਼ ਦਾ ਅਰਥ ਹੈ ਜਗਤ ਦਾ ਈਸ਼ਰ, ਉਹ ਪਰਮਾਤਮਾ ਇਸ ਜਗਤ ਨੂੰ ਪਾਲਣ ਵਾਲਾ ਹੈ, ਰਿਜ਼ਕ ਦੇਣ ਵਾਲਾ ਹੈ, ਜਗਤ ਦਾ ਈਸ਼ਵਰ ਹੈ। ਜਦੋਂ ਇਹ ਮਨੁੱਖ ਉਸ ਪਰਮਾਤਮਾ ਦੀ ਈਸ ਹੈ, ਜੈ ਜੈ ਅਕਾਲ ਪੁਰਖ ਵਾਹਿਗੁਰੂ ਦੀ ਜੈ ਜੈਕਾਰ ਕਰਦਾ, ਉਹਦੀ ਸਿਫਤ ਸਲਾਹ ਕਰਦਾ ਹੈ, ਦੁੱਖ ਨਾਸ ਭਰਮ ਵਿਨਾਸ਼ ਤਨ ਤੇ, ਉਦੋਂ ਫਿਰ ਇਸ ਮਨੁੱਖ ਦੇ ਦੁੱਖ ਜਿਹੜੇ ਹਨ ਉਹ ਦੂਰ ਹੋ ਜਾਂਦੇ ਹਨ, ਨਾਸ ਹੋ ਜਾਂਦੇ ਹਨ। ਜਿਹੜੇ ਮਨੁੱਖ ਦੇ ਅੰਦਰ ਭਰਮ ਹੁੰਦੇ ਹਨ, ਅਨੇਕਾਂ ਤਰ੍ਹਾਂ ਦੇ ਭਰਮ ਇਸ ਮਨੁੱਖ ਦੇ ਅੰਦਰ ਪਏ ਹੋਏ ਹਨ, ਉਹ ਦੂਰ ਹੋ ਜਾਂਦੇ ਹਨ। ਭਰਮ ਦਾ ਪਰਦਾ ਚੁੱਕਿਆ ਜਾਂਦਾ ਹੈ। ਸਾਰੇ ਹੀ ਤਨ ਤੇ ਜਿਹੜੇ ਹਨ ਉਹ ਦੁੱਖ ਭਰਮ ਵਿਨਾਸ਼ ਹੋ ਜਾਂਦੇ ਹਨ। ਜਿਹੜੇ ਮਨੁੱਖ ਪਰਮਾਤਮਾ ਜਗਤ ਦੇ ਈਸ਼ਵਰ ਵਾਹਿਗੁਰੂ ਦੀ ਜੈ ਜੈਕਾਰ ਕਰਦੇ ਹਨ। ਮੋਹ ਰਹਿਤ ਵਿਕਾਰ ਥਾਕੇ ਪੰਚ ਤੇ ਸੰਗ ਟੂਟਾ। ਪਰਮਾਤਮਾ ਦਾ ਨਾਮ ਜਪਣ ਵਾਲਿਆਂ ਨੂੰ ਫਿਰ ਕੋਈ ਦੁਨਿਆਵੀ ਮੋਹ ਨਹੀਂ ਰਹਿ ਜਾਂਦਾ। ਰਹਿਤ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦੇ ਹਨ, ਵਿਕਾਰ ਉਹਨਾਂ ਦੇ ਨੇੜੇ ਨਹੀਂ ਆਉਂਦੇ। ਪੰਚ ਤੇ ਸੰਗ ਟੂਟਾ, ਵਿਕਾਰ ਉਹਨਾਂ ਦੇ ਲਾਗੇ ਨਹੀਂ ਆਉਂਦੇ, ਵਿਕਾਰ ਥੱਕ ਜਾਂਦੇ ਹਨ। ਜਿਹੜੇ ਪੰਚ ਹਨ, ਪੰਚ ਹਨ ਕਾਮ, ਕ੍ਰੋਧ, ਮੋਹ, ਲੋਭ ਤੇ ਹੰਕਾਰ। ਅਵਰ ਪੰਚ ਹਮ ਏਕ ਜਨਾ, ਕਿਉ ਰਾਖੈ ਘਰ ਬਾਰ ਮਨਾ। ਮਾਰੈ ਲੂਟੈ ਨੀਤ ਨੀਤ, ਹਉ ਕੈਸਿਉ ਕਰੀ ਪੁਕਾਰ ਜਨਾ। ਕਿ ਪਰਮਾਤਮਾ ਜੀ ਅਸੀਂ ਇੱਕ ਆ, ਮਨ ਸਾਡਾ ਇੱਕ ਆ। ਜਿਹੜੇ ਲੁੱਟਣ ਵਾਲੇ ਚੋਰ ਆ ਉਹ ਪੰਜ ਆ, ਕਾਮ ਆ, ਕ੍ਰੋਧ ਆ, ਮੋਹ, ਲੋਭ ਤੇ ਹੰਕਾਰ ਆ। ਕਦੇ ਮਨੁੱਖ ਕਾਮ ਵਾਸ਼ਨਾ ਦੇ ਅੰਦਰ ਆਪਣੀ ਰਹਿਤ ਗਵਾ ਲੈਂਦਾ ਹੈ, ਆਚਰਨ ਤੋਂ ਹੀਣਾ ਹੋ ਜਾਂਦਾ ਹੈ। ਕ੍ਰੋਧ ਦੇ ਵਿੱਚ ਆਣ ਕਰਕੇ ਮੰਦਾ ਚੰਗਾ ਬੋਲ ਜਾਂਦਾ, ਹੰਕਾਰ ਦੇ ਵਿੱਚ ਆ ਜਾਂਦਾ ਹੈ, ਲੋਭ ਦੇ ਵਿੱਚ ਠੱਗੀ ਠੋਰੀ ਝੂਠ ਬੋਲਦਾ ਹੈ। ਇਹਨਾਂ ਪੰਜਾਂ ਤੋਂ ਸੰਗ ਜਿਹੜਾ ਉਹਨਾਂ ਦਾ ਟੁੱਟ ਜਾਂਦਾ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ। ਨਹੀਂ ਤੇ ਇਹ ਜਿਹੜੇ ਪੰਜ ਆ ਉਹ ਨਿੱਤ ਹੀ ਬੰਦੇ ਨੂੰ ਲੁੱਟ ਰਹੇ ਹਨ, ਖਾ ਰਹੇ ਹਨ, ਇਸ ਦੇਹੀ ਨੂੰ ਖਾ ਰਹੇ ਹਨ। ਪਰਮਾਤਮਾ ਦੇ ਸ਼ੁਭ ਗੁਣ ਜਿਹੜੇ ਮਨੁੱਖ ਦੇ ਅੰਦਰ ਵਸਣੇ ਸੀ, ਸਤ, ਸੰਤੋਖ, ਦਇਆ, ਧਰਮ, ਧੀਰਜ, ਉਹਨਾਂ ਨੂੰ ਇਹ ਪੰਜ ਵਿਕਾਰ ਲੁੱਟ ਰਹੇ ਹਨ। ਜਿਹੜੇ ਪਰਮਾਤਮਾ ਦਾ ਨਾਮ ਮਨੁੱਖ ਜਪਦੇ ਹਨ, ਉਹਨਾਂ ਦਾ ਮੋਹ ਤੋਂ ਰਹਿਤ ਮਨੁੱਖ ਹੋ ਜਾਂਦੇ ਹਨ, ਵਿਕਾਰ ਉਹਨਾਂ ਦੇ ਨੇੜੇ ਨਹੀਂ ਆਉਂਦੇ, ਥੱਕ ਜਾਂਦੇ ਹਨ। ਪੰਚ ਤੇ ਸੰਗ ਟੂਟਾ, ਤੇ ਜਿਹੜੇ ਪੰਜ ਮਨੁੱਖ ਨੂੰ ਲੁੱਟਦੇ ਹਨ ਉਹਨਾਂ ਤੋਂ ਸੰਗ ਜਿਹੜਾ ਸੰਗਤ ਆ ਉਹ ਟੁੱਟ ਜਾਂਦੀ ਹੈ। ਫਿਰ ਪਰਮਾਤਮਾ ਦੇ ਨਾਲ ਸ਼ੁਭ ਗੁਣਾਂ ਦੇ ਨਾਲ ਉਹਦੀ ਮਨੁੱਖ ਦੀ ਸਾਂਝ ਪੈ ਜਾਂਦੀ ਹੈ। ਕਹੋ ਨਾਨਕ ਤਿਨ ਖੰਨੀਐ ਵੰਜਾ, ਜਿਨ ਘਟ ਮੇਰਾ ਹਰ ਪ੍ਰਭ ਬੂਠਾ।
ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਕਰਕੇ ਸਤਿਗੁਰਾਂ ਨੇ ਇੱਥੇ ਸ਼ਬਦ ਦੀ ਸਮਾਪਤੀ ਕੀਤੀ ਹੈ। ਪਹਿਲਾਂ ਵੀ ਸਤਿਗੁਰਾਂ ਨੇ ਆਰੰਭ 'ਚ ਵੀ ਇਹ ਬੇਨਤੀ ਕੀਤੀ ਸੀ ਕਿ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਜਿਨ੍ਹਾਂ ਨੇ ਦਰਸ਼ਨ ਕੀਤੇ ਹਨ, ਅਸੀਂ ਉਹਨਾਂ ਤੋਂ ਵਾਰਨੇ ਬਲਿਹਾਰਨੇ ਟੋਟੇ ਹੋ ਹੋ ਕਰਕੇ ਜਾਂਦੇ ਹਾਂ। ਅੰਤ ਦੇ ਵਿੱਚ ਵੀ ਸਤਿਗੁਰੂ ਜੀ ਇਹੀ ਫਰਮਾਨ ਬਖਸ਼ਿਸ਼ ਕਰ ਰਹੇ ਹਨ, ਕਹੋ ਨਾਨਕ ਤਿਨ ਖੰਨੀਐ ਵੰਜਾਂ ਜਿਨ ਘਟ ਮੇਰਾ ਹਰ ਪ੍ਰਭ ਬੂਠਾ। ਜਿਨ੍ਹਾਂ ਮਨੁੱਖਾਂ ਦੇ ਅੰਦਰ ਹਿਰਦੇ ਦੇ ਵਿੱਚ ਘਟ ਦੇ ਅੰਦਰ ਮੇਰੇ ਹਰੀ ਪਰਮਾਤਮਾ ਨੇ ਆਣ ਕਰਕੇ ਵਾਸਾ ਕਰ ਲਿਆ, ਜਿਨ੍ਹਾਂ ਮਨੁੱਖਾਂ ਦੇ ਅੰਦਰ ਹਰੀ ਪ੍ਰਭੂ ਦਾ ਵਾਸਾ ਹੋ ਗਿਆ ਏ, ਪਰਮਾਤਮਾ ਵਸ ਗਿਆ ਏ, ਕਹੋ ਨਾਨਕ ਤਿਨ ਖੰਨੀਐ ਵੰਜਾਂ ਕਿ ਅਸੀਂ ਉਸ ਮਨੁੱਖਾਂ ਦੇ ਉੱਤੋਂ, ਜੀਵਾਂ ਦੇ ਉੱਤੋਂ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ, ਸਦਕੇ ਜਾਂਦੇ ਹਾਂ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਕੁਰਬਾਨ ਸਤਿਗੁਰੂ ਜੀ ਉਹਨਾਂ ਤੋਂ ਜਾਂਦੇ ਆ ਜਿਹੜੇ ਪਰਮਾਤਮਾ ਦਾ ਨਾਮ ਜਪਦੇ, ਜਿਹੜੇ ਪਰਮਾਤਮਾ ਨੂੰ ਮੰਦਾ ਚੰਗਾ ਬੋਲਦੇ ਆ, ਸੇਵਾ ਸਿਮਰਨ ਨਹੀਂ ਕਰਦੇ। ਉਹਨਾਂ ਦੀ ਗੱਲ ਨਹੀਂ ਸਤਿਗੁਰਾਂ ਨੇ ਆਖੀ ਕਿ ਅਸੀਂ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ। ਸਤਿਗੁਰਾਂ ਨੇ ਉਹਨਾਂ ਮਨੁੱਖਾਂ ਦੀ ਵਡਿਆਈ ਗੁਰਬਾਣੀ 'ਚ ਕੀਤੀ ਹੈ। ਉਹਨਾਂ ਤੋਂ ਕੁਰਬਾਨ ਤੇ ਵਾਰਨੇ ਜਾਂਦੇ ਹਾਂ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ। ਹਉ ਕੁਰਬਾਨੇ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਜਿਹੜੇ ਪਰਮਾਤਮਾ ਦਾ ਨਾਮ ਜਪਦੇ ਆ, ਸਿਮਰਨ ਕਰਦੇ, ਉਹਨਾਂ ਤੋਂ ਸਤਿਗੁਰੂ ਜੀ ਕੁਰਬਾਨ ਤੇ ਵਾਰਨੇ ਜਾਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਅੱਜ ਦੇ ਫੁਰਮਾਨ ਅੰਦਰ ਸਤਿਗੁਰਾਂ ਨੇ ਸਾਨੂੰ ਇਹ ਬਖਸ਼ਿਸ਼ ਕੀਤੀ ਹੈ ਕਿ ਜਿਸ ਮਨੁੱਖ ਦੇ ਹਿਰਦੇ ਦੇ ਅੰਦਰ ਪਰਮਾਤਮਾ ਵਸਿਆ ਨਹੀਂ ਤੇ ਇਹਦੀ ਦੇਹ ਜਿਹੜੀ ਸਰੀਰ ਆ ਉਹ ਅੰਨ੍ਹੀ ਆ, ਨਾਮ ਤੋਂ ਵਿਹੂਣੀ ਸੱਖਣੀ ਆ। ਉਹਨਾਂ ਦਾ ਜਨਮ ਜਿਹੜਾ ਸਫਲ ਆ ਜਿਨ੍ਹਾਂ ਨੇ ਪਰਮਾਤਮਾ ਨੂੰ ਹਿਰਦੇ ਵਿੱਚ ਵਸਾਇਆ ਹੈ, ਜਿਨ੍ਹਾਂ ਦੇ ਘਟ ਦੇ ਵਿੱਚ ਪਰਮਾਤਮਾ ਆਣ ਕਰਕੇ ਸੱਚਾ ਧਣੀ ਵਸ ਗਿਆ ਹੈ। ਅਸੀਂ ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਤੋਂ ਕੁਰਬਾਨ ਜਾਂਦੇ ਹਾਂ, ਵਾਰਨੇ ਜਾਂਦੇ ਹਾਂ ਜਿਨ੍ਹਾਂ ਨੇ ਪਰਮਾਤਮਾ ਦੇ ਦਰਸ਼ਨ ਕੀਤੇ ਆ, ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦੇ ਰਸ ਨੂੰ ਚੱਖਿਆ ਹੈ। ਉਹ ਮਨੁੱਖ ਵਾਸ਼ਨਾ ਤ੍ਰਿਸ਼ਨਾ ਵੱਲੋਂ ਤ੍ਰਿਪਤ ਹੋ ਜਾਂਦੇ ਹਨ, ਰੱਜ ਜਾਂਦੇ ਹਨ, ਉਹਨਾਂ ਦੀਆਂ ਮੰਗਾਂ ਜਿਹੜੀਆਂ ਹਨ ਉਹ ਖਤਮ ਹੋ ਜਾਂਦੀਆਂ ਹਨ। ਪਰਮਾਤਮਾ ਦਾ ਨਾਮ ਜਦੋਂ ਮਨੁੱਖ ਜਪਦਾ, ਜਿਹਨੂੰ ਮਿੱਠਾ ਲੱਗਦਾ, ਉਹਦੇ ਤੇ ਸਤਿਗੁਰੂ ਜੀ ਪ੍ਰਸੰਨ ਹੋ ਜਾਂਦੇ ਆ। ਫਿਰ ਸਦਾ ਹੀ ਆਨੰਦ ਤੇ ਸੁੱਖ ਉਸ ਪਰਮਾਤਮਾ ਦੀ ਅਕਾਲ ਪੁਰਖ ਵਾਹਿਗੁਰੂ ਉਹਨਾਂ ਦੀ ਝੋਲੀ ਵਿੱਚ ਪਾ ਦਿੰਦਾ ਹੈ। ਦੁੱਖ ਭਰਮ ਸਾਰੇ ਹੀ ਨਾਸ ਹੋ ਜਾਂਦੇ ਆ ਜਦੋਂ ਉਸ ਪਰਮਾਤਮਾ ਜਗਤ ਦੇ ਈਸ਼ਰ ਦਾ ਨਾਮ ਮਨੁੱਖ ਜਪਦਾ ਹੈ। ਪੰਜਾਂ ਵਿਕਾਰਾਂ ਤੋਂ ਰਹਿਤ ਹੋ ਜਾਂਦਾ ਹੈ। ਜਿਹੜੇ ਦਿਨ ਰਾਤ ਹੀ ਇਹਨੂੰ ਲੁੱਟਣ ਵਿੱਚ ਲੱਗੇ ਹੋਏ ਸੀ, ਉਹ ਦੂਰ ਹੋ ਜਾਂਦੇ ਹਨ। ਸਤਿਗੁਰਾਂ ਨੇ ਫਿਰ ਇਹ ਆਖਿਆ ਕਿ ਅਸੀਂ ਉਹਨਾਂ ਮਨੁੱਖਾਂ ਤੋਂ ਕੁਰਬਾਨ ਵਾਰਨੇ ਜਾਂਦੇ ਹਾਂ ਜਿਹੜੇ ਪਰਮਾਤਮਾ ਦਾ ਨਾਮ ਜਪਦੇ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਨਾਮ ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਪਾਉਣ। ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪੀਏ, ਉਹਦੀ ਸਿਫਤ ਸਲਾਹ ਕਰੀਏ, ਤਾਂ ਸਾਡਾ ਇਹ ਆਇਆ ਜਿਹੜਾ ਹੈ ਉਹ ਸਫਲ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਇਆ ਕਰਨ। ਗੁਰਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਮੋਹ ਰਹਿਤ ਵਿਕਾਰ ਥਾਕੇ, ਪੰਚ ਤੇ ਸੰਗ ਟੂਟਾ। ਕਹੋ ਨਾਨਕ ਤਿਨ ਖੰਨਿਐ ਵੰਜਾ, ਜਿਨ ਘਟ ਮੇਰਾ ਹਰ ਪ੍ਰਭ ਵੂਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।